ਧੋਖਾ ਦਿੱਤਾ ਨੇ, ਕਾਫੀ ਰਾਹਤ ਮਿਲੀ ਆ, ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ ਰਿੰਕੂ ਨੇ ਚੰਗੀ ਗੱਲ ਨਹੀਂ ਕੀਤੀ।
ਇਹ ਧੋਖਾ ਕੀਤਾ ਇਹਨਾਂ ਨੇ, ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ।
ਧੋਖਾ ਵੀ ਗਏ ਉਹ ਪਹਿਲਾਂ ਹੀ ਇਹੀ ਉਹ ਪਹਿਲਾਂ ਹੀ
ਧੋਖਾ ਕੀਤਾ ਇਹਨਾਂ ਨੇ।
ਨਹੀਂ, ਤੁਹਾਡੇ ਨਾਲ ਰਲ ਕੇ ਜਿਹੜਾ ਆਪ ਜੁਆਇਨ ਕੀਤੀ, ਹੁਣ ਜਿਹੜਾ ਸੌ ਅੱਖਾਂ ਦੇ ਵਿੱਚ
ਧਰਮ ਦਾ ਪੁੱਤ ਬਣਿਆ ਸੀ।
ਅੱਛਾ ਜੀ।
ਉਹ ਜਾਣਾ ਹੀ ਸੀ, ਉਹਦਾ ਸਾਨੂੰ ਪਤਾ ਹੈ ਪਾਰਟੀ ਮਾਰਨੀ ਮਾਰਨੀ।
ਤੇ ਪਤਾ ਸੀ ਵੀ ਕਿਉਂ ਸੀਟ ਦਿੱਤੀ ਗਈ ਉਹਨਾਂ ਨੂੰ?
ਉਹ ਚਲੋ ਇਹ ਵਿਚਾਰੇ ਮੰਗਦੇ ਫਿਰਦੇ ਸੀ।
ਕੀ ਮੰਗਦੇ
ਤਰਲੇ ਮਿੰਤੇ ਪਾਉਂਦੇ ਫਿਰਦੇ, ਇਹਨਾਂ ਕੋਈ ਪੁੱਛਦਾ ਤਾਂ ਹੈ ਨਹੀਂ ਸੀ। ਆਮ ਪਾਰਟੀ ਵਧੀਆ ਸਰਕਾਰ ਆਈ ਆ, ਸਾਡੇ ਮਾਨ ਸਾਹਿਬ ਕੇਜਰੀਵਾਲ ਸਾਹਿਬ ਬਹੁਤ ਵਧੀਆ ਆ।
ਇਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਨੇ,
ਕਾਫੀ ਰਾਹਤ ਮਿਲੀ ਆ, ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ
ਕੀ ਹੋਇਆ? ਰਿੰਕੂ ਮੋਇਆ। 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 ਪੰਜਾਬ ਦਾ ਗੱਦਾਰ ਮੁਰਦਾਬਾਦ, ਪੰਜਾਬ ਦਾ ਗੱਦਾਰ।
ਬੀਜੇਪੀ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਦਾ ਹੋਇਆ ਜਲੰਧਰ ਦੇ ਵਿੱਚ ਜੰਮ ਕੇ ਵਿਰੋਧ, ਲੱਗੇ ਮੁਰਦਾਬਾਦ ਦੇ ਨਾਰੇ। ਤੁਹਾਨੂੰ ਦੱਸਦੇ ਕਿ ਅੱਜ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੰਦੇ ਹੋਏ ਬੀਜੇਪੀ ਜੁਆਇਨ ਕਰ ਲਈ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਦਾ ਜਲੰਧਰ ਦੇ ਵਿੱਚ ਤਕੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਹੈ। ਤੁਹਾਨੂੰ ਦੱਸਦੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਹੱਥਾਂ ਦੇ ਵਿੱਚ ਪੰਜਾਬ ਦੇ ਗੱਦਾਰ ਦੇ ਪੋਸਟਰ ਫੜ ਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਸੀਐਮ ਭਗਵੰਤ ਮਾਨ ਨੇ ਵੀ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਪੋਸਟ ਪਾਈ ਹੈ ਤੇ ਉਹਨਾਂ ਨੇ ਵੀ ਗੱਲਾਂ-ਗੱਲਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਤੇ ਨਿਸ਼ਾਨਾ ਸਾਧਿਆ।
ਇਹਨੇ ਆਮ ਆਦਮੀ ਪਾਰਟੀ ਨੂੰ ਧੋਖਾ ਦਿੱਤਾ, ਲੋਕਾਂ ਨੂੰ ਧੋਖਾ ਦਿੱਤਾ ਇਹਨਾਂ ਨੇ।
ਬਹੁਤ ਜ਼ਿਆਦਾ ਧੋਖਾ ਦਿੱਤਾ, ਵਿਸ਼ਵਾਸਘਾਤ ਕੀਤਾ ਆ। ਰਿੰਕੂ ਨੇ ਚੰਗੀ ਗੱਲ ਨਹੀਂ ਕੀਤੀ।
ਇਹ ਧੋਖਾ ਕੀਤਾ ਇਹਨਾਂ ਨੇ, ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ।
ਧੋਖਾ ਵੀ ਗਏ ਉਹ ਪਹਿਲਾਂ ਹੀ ਇਹੀ ਉਹ ਪਹਿਲਾਂ ਹੀ
ਧੋਖਾ ਕੀਤਾ ਇਹਨਾਂ ਨੇ।
ਨਹੀਂ, ਤੁਹਾਡੇ ਨਾਲ ਰਲ ਕੇ ਜਿਹੜਾ ਆਪ ਜੁਆਇਨ ਕੀਤੀ, ਹੁਣ ਜਿਹੜਾ ਸੌ ਅੱਖਾਂ ਦੇ ਵਿੱਚ
ਧਰਮ ਦਾ ਪੁੱਤ ਬਣਿਆ ਸੀ।
ਅੱਛਾ ਜੀ।
ਉਹ ਜਾਣਾ ਹੀ ਸੀ, ਉਹਦਾ ਸਾਨੂੰ ਪਤਾ ਹੈ ਪਾਰਟੀ ਮਾਰਨੀ ਮਾਰਨੀ।
ਤੇ ਪਤਾ ਸੀ ਵੀ ਕਿਉਂ ਸੀਟ ਦਿੱਤੀ ਗਈ ਉਹਨਾਂ ਨੂੰ?
ਉਹ ਚਲੋ ਇਹ ਵਿਚਾਰੇ ਮੰਗਦੇ ਫਿਰਦੇ ਸੀ।
ਕੀ ਮੰਗਦੇ
ਤਰਲੇ ਮਿੰਤੇ ਪਾਉਂਦੇ ਫਿਰਦੇ, ਇਹਨਾਂ ਕੋਈ ਪੁੱਛਦਾ ਤਾਂ ਹੈ ਨਹੀਂ ਸੀ। ਆਮ ਪਾਰਟੀ ਵਧੀਆ ਸਰਕਾਰ ਆਈ ਆ, ਸਾਡੇ ਮਾਨ ਸਾਹਿਬ ਕੇਜਰੀਵਾਲ ਸਾਹਿਬ ਬਹੁਤ ਵਧੀਆ ਆ।
ਅੱਛਾ ਜੀ।
ਇਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਨੇ,
ਕਾਫੀ ਰਾਹਤ ਮਿਲੀ ਆ, ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ
ਕੀ ਹੋਇਆ? ਰਿੰਕੂ ਮੋਇਆ। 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 ਪੰਜਾਬ ਦਾ ਗੱਦਾਰ ਮੁਰਦਾਬਾਦ, ਪੰਜਾਬ ਦਾ ਗੱਦਾਰ।